ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ 9780205213। ਅੱਜ ਦੀ ਵੀਡੀਓ ਦੋਸਤੋ ਪਿੰਡ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਪੈਂਦਾ ਲੁਧਿਆਣਾ। ਪ੍ਰਦੀਪ ਦੇ ਘਰੋਂ ਵੀਡੀਓ ਬਣਾ ਰਹੇ ਤੇ ਬਾਈ ਕੋਲ ਤਿੰਨ ਨਗ ਆ ਜਿਹੜੇ ਆਪਾਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਤਿੰਨੇ ਨਗ ਜਿਹੜੇ ਦੋਸਤੋ ਸੂਏ ਸਵਾਏ ਆ, ਸੱਜਰ, ਤੋਕੜ, ਸਾਰੇ ਤਰ੍ਹਾਂ ਦੇ ਨਗ ਮਿਲ ਜਾਣਗੇ। ਲਾਸਟ ਤੱਕ ਬਣੇ ਰਹੋ ਤੇ ਮੁੱਲ ਵੀ ਬਾਈ ਦਾ ਤਾਂ ਆਪਾਂ ਜਾਇਜ਼ ਕਰਨੇ ਆ ਤੇ ਗਰਮੀਆਂ ਦੇ ਤੋਹਫੇ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਅਪਡੇਟ ਜਲਦੀ ਤੋਂ ਜਲਦੀ ਮਿਲੇ। ਤੇ ਜਿਹੜੇ ਵੀਰ ਆਪਣੇ ਫੇਸਬੁੱਕ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ। ਮੋਬਾਈਲ ਨੰਬਰ 88476 70927, 88476 70927।
ਠੀਕ ਆ। ਨੰਬਰ ਦੋਸਤੋ ਬਾਈ ਦਾ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਸ਼ੁਰੂਆਤ ਕਰ ਲਈਏ ਵੀ ਇੱਕ ਨੰਬਰ ਤੋਂ ਆਪਾਂ, ਵੀ ਕੀ ਡਿਟੇਲ ਆ ਬਾਈ?
ਇਹ ਕੋਈ ਦੂਜਾ ਸੂਆ ਲਾ ਲੇ ਕੁਲਦੀਪ, ਕੋਈ ਤੀਜਾ ਸੂਆ ਲਾ ਲੇ। ਅੱਜ ਚੌਥਾ ਦਿਨ ਇਹਨੂੰ ਸੂਈ ਨੂੰ। ਠੀਕ ਆ, ਇਹ ਤਿੱਲ ਆ ਬਹਿਣੀ ਆ ਕਵਹਿਣੀ ਵਾਲੇ ਮਗਰਲੇ ਥਣ ਤੋਂ।
ਕਬਹਿਣੀ ਵਾਲਾ ਮਗਰਲਾ ਥਣ।
ਕਵਹਿਣੀ ਵਾਲਾ ਮਗਰਲਾ ਥਣ।
ਠੀਕ ਆ।
ਚੀਪੇ ਚ ਆਪਾਂ ਤਾਂ ਪਾਸ ਕਰਕੇ ਲਿਆਏ ਸੀਗੇ, ਯਾਨੀ ਕਿ ਤਿੱਲ ਨਿਕਲ ਗਈ ਇਹ।
ਠੀਕ ਆ।
ਠੀਕ ਆ, ਜੇਰ ਜੱਪੇ ਦੀ ਡਨ ਆ, ਵੀਡੀਓ ਆਪਣੇ ਕੋਲੇ ਸਾਰਾ ਕੁਝ ਪਿਆ। ਮਗਰ ਇਹਦੇ ਵੱਛੀ ਆ। ਥਣ ਚੋਂ ਧਾਰਾਂ ਆਉਂਦੀਆਂ, ਕੋਈ ਗੰਢ ਮਰੋੜੀ ਨਹੀਂ, ਨਾੜ ਨਹੀਂ, ਥਣ ਚੱਕਿਆ ਨਹੀਂਗਾ, ਥਣ ਚੱਲ ਵੀ ਸਕਦਾ ਵਾ।
ਠੀਕ ਆ।
ਠੀਕ ਆ, ਡਾਕਟਰ ਤੋਂ ਦਵਾਈ ਆਪਾਂ ਇਲਾਜ ਕਰਾਇਆ ਵੀ ਆ।
ਠੀਕ ਆ।
ਟੀਕੇ ਲਾਏ ਆ, ਉਹ ਕਹਿੰਦਾ ਥਣ ਚੱਲ ਪੂ, ਅੱਗੇ ਨਾਲੋਂ ਫਰਕ ਆ।
ਠੀਕ ਠੀਕ ਆ।
ਫਿਰ ਆਪਾਂ ਤਿੱਲ ਕਹਿ ਕੇ ਦੇਣੀ ਆ। ਠੀਕ ਆ।
ਬਾਕੀ ਤਿੰਨੇ ਥਣਾਂ ਚੋਂ
ਸਾਰਾ ਓਕੇ ਆ, ਠੰਡੀ ਸੀਲ ਪੂਰੀ ਆ, ਭਾਵੇਂ ਐਂ ਬਹਿ ਜਾ ਯਾਰ।
ਠੀਕ ਆ। ਤੇ ਕਦੋਂ ਦੀ ਸੂਈ ਵੀ ਆ ਬਈ?
ਐਂ ਨਹੀਂ ਹੈਗਾ। ਇਹਨੂੰ ਅੱਜ ਚੌਥਾ ਦਿਨ ਆ।
ਚੌਥਾ ਦਿਨ ਆ।
ਹਾਂ।
ਤੇ
10 ਕਿਲੋ ਬੋਲਾ ਲਾ ਲੈ, ਦੁੱਧ ਲਾ ਲੈ, ਹੁਣ ਤਾਂ ਦੁੱਧ ਬਣ ਗਿਆ, ਯਾਨੀ ਕਿ 10 ਕਿਲੋ ਰੈਡੀ ਆ।
ਦੋਨਾਂ ਟਾਈਮਾਂ ਦਾ?
ਭਾਵੇਂ ਚਾਰ ਟਾਈਮ ਕੋਈ ਚੋ ਲਵੇ ਯਾਰ।
ਠੀਕ ਆ।
ਹਾਂ।
ਮਗਰ ਵੱਛੀ ਆ?
ਮਗਰ ਵੱਛੀ ਆ।
ਠੀਕ ਆ, ਤੋਰ ਦੀਂ ਮਾੜਾ ਗੇੜਾ ਕਢਾ ਦੇ। ਦੋਸਤੋ ਸੂਆ ਬਾਈ ਦਾ ਤਾਂ ਭਾਵੇਂ ਦੂਜਾ ਮੰਨ ਲਓ, ਤੀਜਾ ਮੰਨ ਲਓ, ਤੇ ਥਣ ਵੈਸੇ ਬਾਈ ਦੱਸਦਾ ਵੀ ਆਪਾਂ ਪਾਸ ਕਰਕੇ ਲਿਆਂਦੀ ਸੀਗੀ, ਤੇ ਪਰ ਇੱਕ ਥਣ ਦੋਸਤੋ ਇਹਦਾ ਵੀ ਤਿੱਲ ਮੰਨ ਸਕਦੇ ਹੋ। ਧਾਰਾਂ ਬਾਈ ਦਾ ਜ਼ਰੂਰ ਆਉਂਦੀਆਂ। ਕਬਹਿਣੀ ਵਾਲਾ ਪਿਛਲਾ ਥਣ, ਬਾਕੀ ਕ੍ਰੋਸ ਅੰਗ 'ਚ ਪੈਂਦੀ ਹੈ। ਮਗਰ ਇਹਦੇ ਵੱਛੀ ਆ, ਸੂਈ ਸਵਾਈ ਆ, ਬਾਕੀ ਥਣਾਂ ਦੀ ਓਕੇ ਆ। ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਗਰਮੀਆਂ ਦਾ ਤੋਹਫਾ ਹੀ ਆ ਯਾਰ।
ਠੀਕ ਆ ਬਾਈ। ਤੋਰੇ ਦੀ ਦੋਸਤੋ ਘੋੜੇ ਵਰਗੀ ਆ। ਤੇ ਦੁੱਧ ਜਿਹੜਾ ਦੋਸਤੋ ਆਪਾਂ ਹਮੇਸ਼ਾ ਗੱਲ ਕਰਦੇ ਆ ਵੀ ਸੇਵਾ ਦਾ ਹੁੰਦਾ ਹੈਗਾ, ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓ।
ਨਹੀਂ, ਦੁੱਧ 12-13 ਕਿਲੋ ਦਾ ਕੋਈ ਬਾਹਲਾ ਕਹਿੰਦਾ ਵੀ ਇਹਨੂੰ ਯਾਰ, 12-13 ਕਿਲੋ ਮੰਨ ਕੇ ਨਾਰਮਲ ਪਿਆਊਗੀ।
ਠੀਕ ਆ।
ਹਾਂ।
ਬਾਕੀ ਦੁੱਧ
ਕਿਉਂਕਿ ਇਹਦਾ ਲੱਕਾ ਜਿਹਾ ਮਾਰਿਆ ਵਾ ਵੈੜ ਸੂਈ ਕਰਕੇ।
ਠੀਕ ਆ।
ਤੇ ਸੇਵਾ ਸੂਵਾ ਹੋਊਗੀ ਵੈੜ ਨੇ ਦੁੱਧ ਵੱਧ ਜਾਣਾ ਵਾ। ਠੰਡੀ ਸੀਲ ਦੀ ਆਪਣੀ ਗਾਰੰਟੀ।
ਲਓ ਦੋਸਤੋ, ਹਵਾਨੇ ਤੋਂ ਜੱਜਮੈਂਟ ਤੁਸੀਂ ਲਾ ਸਕਦੇ ਹੋ। ਇੱਧਰਲੇ ਪਾਸੇ ਦੀ ਤੁਹਾਨੂੰ ਥਣ ਹਵਾਨਾ ਵੀ ਦਿਖਾ
ਥਣ ਉਧਰ ਦੀ ਵੀ ਦਿਖਾ ਦਿਓ, ਥਣ ਚੱਕਿਆ ਨਹੀਂਗਾ ਵੀ ਐ ਨਹੀਂ ਨਿੱਕਾ ਦਿਖਾ ਜੂਗੀ ਥਣ।
ਠੀਕ ਹੈ, ਇੱਧਰ ਦੀ ਦਿਖਾਣੇ। ਲਓ ਦੋਸਤੋ, ਇੱਧਰਲੇ ਪਾਸੇ ਵੀ ਦੇਖ ਲਓ।
ਭਾਵੇਂ ਕੋਲ ਕਰਕੇ ਦਿਖਾ ਦੇ।
ਠੀਕ ਆ।
ਇੱਧਰਲਾ ਥਣ ਦੀ ਗੱਲ ਨਾ ਮਾੜਾ ਬਾਈ।
ਹਾਂ ਹਾਂ ਹਾਂ, ਐਂ ਤਾਂ ਨਾੜ ਮਰੋੜੀ ਕੋਈ ਨਹੀਂ ਹੈਗੀ ਲੈ, ਐ ਨਹੀਂ ਹੈਗਾ ਲੈ, ਐਂ ਤਾਂ ਆਉਂਦੀਆਂ ਵੀ ਆ ਧਾਰਾਂ, ਐ ਨਹੀਂ ਕੋਈ ਚੱਕਰ ਹੈਗਾ।
ਠੀਕ ਆ। ਤੇ ਆਹ ਮਗਰ ਇਹਦੇ ਵੱਛੀ ਆ, ਸੂਈ ਸਵਾਈ ਤੇ ਮਗਰ ਵੱਛੀ। ਤੇ ਮੁੱਲ ਬਈ ਇਹਦਾ ਕੀ ਰਹਿਣ ਲੱਗਾ?
ਮੁੱਲ ਇਹਦਾ ਆਪਾਂ 200 ਕਿਲੋਮੀਟਰ ਤੱਕ ਪਹੁੰਚ ਕਰਾਂਗੇ 36,000 ਰੁਪਏ ਚ।
ਠੀਕ ਆ। ਸੱਜਰ ਸੂਈ ਆ ਦੋਸਤੋ, ਮਗਰ ਵੱਛੀ ਆ ਤੇ 200 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ 36,000 ਰੁਪਏ ਚ। ਠੀਕ ਆ। ਜੇ ਕਿਸੇ ਨੇ ਪਹੁੰਚ ਆਪਦੀ ਕਰਾਉਣੀ ਆ।
ਉਹ ਜਿਹਾ ਮਾਨਤਾਨ ਹੋ ਜਾਊਗਾ ਕੁਲਦੀਪ, ਇਹ ਨਹੀਂਗਾ ਵੀ 36 ਲੈਣਾ ਤਾਂ ਮਾਨਤਾਨ ਨਹੀਂ ਕਰਨਾ ਆਪਾਂ, ਮਾਨਤਾਨ ਵੀ ਕਰਾਂਗੇ।
ਠੀਕ ਆ। ਠੀਕ ਆ। ਮਾਨਤਾਨ ਵੀ ਹੋ ਜਾਊਗਾ ਤੇ ਪਹੁੰਚ ਵੀ ਹੋ ਜੂਗੀ।
ਹਾਂ, ਕੋਈ ਚੱਕਰ, ਪਹੁੰਚ ਵੀ ਹੋ ਜਾਊਗੀ।
ਠੀਕ ਆ।
ਇਹ ਹੈਗੀ ਆ ਦੂਜਾ ਸੂਆ ਸੂਈ ਕੁਲਦੀਪ, ਇਹਦੇ ਮਗਰ ਹੈਗਾ ਬੱਚਾ, ਬੱਚਾ ਡਾਊਨ ਹੀ ਆ।
ਮਗਰ ਬੱਚਾ, ਅੱਛਾ ਬੱਚਾ ਇੱਧਰਲੇ ਪਾਸੇ ਦੋਸਤੋ, ਬੱਚੇ ਦਾ ਥੋੜਾ ਡਾਊਨ ਹੀ ਚੱਲਦਾ।
ਹਾਂ, ਉਹ ਦਿਖਾ ਦੇ ਮਾੜਾ ਜਿਹਾ, ਬੱਚਾ ਡਾਊਨ ਹੀ। ਇਸ ਟਾਈਮ 18 ਲੀਟਰ ਠੰਡਾ ਕਰਕੇ ਦੁੱਧ ਆ, ਕੋਈ 4 ਟਾਈਮ ਭਾਵੇਂ 10 ਟਾਈਮ ਆਪਣੇ ਘਰੇ ਚੋ ਲਵੇ, ਠੰਡੀ ਸੀਲ ਦੀ ਆਪਣੀ ਗਾਰੰਟੀ ਆ।
ਠੀਕ ਆ। ਠੀਕ ਆ।
ਸਿੰਗਾ ਸੁੰਗਾ ਦਾ ਕੋਈ ਵਹਿਮ ਨਹੀਂ, ਜੇ ਲੱਤ ਛੱਡ ਮਾਰ ਜੇ ਆਪਣੇ ਘਰੇ ਬੰਨ ਜਾਵੇ।
ਕਿੰਨਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ 12-13 ਦਿਨ ਹੋ ਗਏ ਵੀਰੇ।
ਜੇਰ ਜੂਰ।
ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਪਈ ਆ, ਸਾਰਾ ਕੁਝ ਓਕੇ ਡਨ ਆ।
ਠੀਕ ਆ। ਥਣਾ ਥੁਣਾ ਦੀ।
ਥਣਾ ਥੁਣਾ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਠੀਕ ਆ। 18 ਲੀਟਰ ਦੁੱਧ।
18 ਲੀਟਰ ਵੀਰੇ।
ਠੀਕ ਆ।
ਹਾਂ, ਦਿਖਾਵੇ ਵਾਲਾ ਤਾਂ ਮੈਂ 20 ਦਿਖਾ ਦਈਏ ਆਪਾਂ, ਕੋਈ ਬਾਜ਼ਾਰ ਨਹੀਂ ਛੱਡੀ, ਕੋਈ ਕੁਛ ਨਹੀਂ ਛੱਡਿਆ।
ਲਓ। ਠੀਕ ਆ। ਠੀਕ ਆ। ਲਓ ਦੋਸਤੋ, ਇਹ ਦੂਜਾ ਸੂਆ।
ਬਾਕੀ ਗਰਮੀਆਂ ਦਾ ਦੋ ਭਈਆ, ਸਿੰਗਾਂ ਸੁੰਗਾਂ ਦਾ ਕੋਈ ਚੱਕਰ ਨਹੀਂਗਾ,
ਠੀਕ ਆ। ਸਿੰਗ ਜ਼ਰੂਰ ਆਪਾਂ ਬਾਈ ਦਾ ਸਿੰਗਾਂ ਦੀ ਕੋਈ ਦਿੱਕਤ ਨਹੀਂ।
ਜਿਹਨੇ ਦੁੱਧ ਪਾਉਣਾ ਉਹਨੂੰ ਸਿੰਗਾਂ ਦਾ ਯਾਰ ਕੋਈ ਚੱਕਰ ਨਹੀਂਗਾ,
ਠੀਕ ਆ। 18 ਲੀਟਰ ਦੁੱਧ ਦੋਸਤੋ ਐਤਕੀ ਇਹਦਾ ਹਾਜ਼ਰ ਆ ਦੋਨਾਂ ਟਾਈਮਾਂ ਦਾ, ਜਿਹੜਾ ਤੁਸੀਂ ਦੋ ਡੰਗ ਚਾਰ ਡੰਗ ਬਾਈ ਜਾਂਦਾ ਚੋ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਦੋਸਤੋ ਸੋਹਣੇ ਆ ਤੇ ਥਣਾਂ ਥੁਣਾਂ ਦੀ ਓਕੇ ਵੀ ਸਾਰਿਆਂ ਦੀ।
ਜਮਾ ਓਕੇ ਹੈ ਵੀਰੇ ਕੁਲਦੀਪ, ਕੋਈ ਵਾਸਤਾ ਹੀ ਨਹੀਂਗਾ।
ਠੀਕ ਆ। ਬਾਕੀ ਤੁਹਾਨੂੰ ਦੋਸਤੋ ਨੇੜੇ ਤੋਂ ਦਿਖਾਣੇ, ਦੁੱਧ ਜਿਹੜਾ ਦੋਸਤੋ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ ਤੇ ਹਵਾਨੇ ਤੋਂ ਤੁਸੀਂ ਜੱਜਮੈਂਟ ਲਾ ਸਕਦੇ ਹੋ। ਥਣਾਂ ਦੀ ਗੱਲ ਕਰੀਏ ਦੋਸਤੋ।
ਤੇ ਬਾਕੀ ਇਹਦੀ ਫੈਂਟ ਵੀ 4.5 ਤੋਂ ਉੱਤੇ ਆਉਂਦੀ ਹੈ, ਕੋਈ ਐ ਜੀ ਗੱਲ ਨਹੀਂ, ਮੱਝਾਂ ਵਰਗਾ ਦੁੱਧ ਆ, ਕੋਈ ਝੱਗ ਵੀ ਨਹੀਂ ਬਣਦੀ ਵੀ ਜੇ ਕਹਦੀ ਆਪਾਂ ਝੱਗ ਬਣਾ ਲਗੇ, ਝੱਗ ਵੀ ਨਹੀਂ ਬਣਦੀ, ਮੱਝਾਂ ਵਰਗਾ ਗਾੜਾ ਦੁੱਧ ਆ ਯਾਰ।
ਠੀਕ ਆ। ਮੱਝ ਵਰਗਾ। ਠੀਕ ਆ। ਠੀਕ ਆ। ਮੱਝਾਂ ਵਰਗਾ ਦੁੱਧ ਤੇ ਪਹਿਲੇ ਪਾਸੇ ਦੀ ਵੀ ਆਪਾਂ ਦਿਖਾ ਦਈਏ ਮਾੜਾ ਜਿਹਾ, ਇੱਧਰ ਦੀ ਵੀ ਦਿਖਾ ਦੇ ਹਵਾਨਾ।
ਦਿਖਾ ਦੇ ਇੱਧਰ ਦੀ।
ਲਓ ਦੋਸਤੋ, ਹਵਾਨਾ ਤੁਸੀਂ ਇਹਦਾ ਚੈੱਕ ਕਰ ਲਓ, ਹਵਾਨੇ ਤੋਂ ਜੱਜਮੈਂਟ ਲਾ ਲਿਓ।
ਬਾਕੀ ਇਹ ਟਾਈਮ ਦਿਖਾ ਦੇ, ਟਾਈਮ ਵੀ ਕੁਛ ਨਹੀਂ ਹੋਇਆ ਇਹ ਤਾਂ।
ਠੀਕ ਆ। ਤੇ ਇੱਕ ਗੱਲ ਦੋਸਤੋ, ਜਿਵੇਂ ਬਾਈ ਨੇ ਸਟਾਰਟਿੰਗ 'ਚ ਦੱਸੀ ਆ, ਸਮਾਂ ਹੋ ਗਿਆ 1:30 ਵੱਜ ਗਿਆ, 1:31 ਦਾ ਸਮਾਂ ਤੇ ਬੱਚਾ ਇਹਦਾ ਡਾਊਨ ਆ ਦੋਸਤੋ, ਧਿਆਨ 'ਚ ਰੱਖ ਕੇ ਚੱਲੋ ਵੀ ਜ਼ਿਆਦਾ ਹੀ ਡਾਊਨ ਆ।
ਬੱਚੇ ਬੁੱਚੇ ਦਾ ਕੋਈ ਚੱਕਰ ਨਹੀਂ ਆ ਕੁਲਦੀਪ, ਵੀ ਕਈ ਕਹਿੰਦੇ ਆ ਨਾ ਬੱਚੇ ਨੂੰ ਤਾਂ ਊਂ ਵੀ ਉਹ ਮੰਨ ਕੇ ਚੱਲ ਨਾ ਚੁੰਗਣੀ ਤੇ ਗਜਾਇਆ ਵਾ ਸੀਗਾ, ਵੀ ਬੋਤਲ 'ਚ ਦੁੱਧ ਪਿਆਉਂਦੇ ਸੀਗੇ, ਬੱਚੇ ਦਾ ਕੋਈ ਚੱਕਰ ਨਹੀਂਗਾ।
ਠੀਕ ਆ। ਠੀਕ ਆ।
ਹਾਂ,
ਤੇ ਇਹਦਾ ਮੁੱਲ ਬਈ
ਮੁੱਲ ਅੱਜ ਦੇਣ ਲੈਣ ਵਾਲਾ ਹੀ ਹੈ ਇਹਦਾ ਵੀ। ਇਹ ਆਪਾਂ 48,000 ਚ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ।
48,000 ਚ ਦੋਸਤੋ 200 ਕਿਲੋਮੀਟਰ।
18 ਕਿਲੋ ਦੁੱਧ ਆਪਣੇ ਘਰੇ ਭਾਵੇਂ 4 ਡੰਗ ਭਾਵੇਂ 10 ਡੰਗ ਕੋਈ ਚੋਵੇ ਯਾਰ, ਟਾਈਮ ਟੂ ਟਾਈਮ ਨਾਲੇ।
ਠੀਕ ਆ।
ਐਂ ਵੀ ਨਹੀਂ ਹੈਗਾ ਵੀ ਕੋਈ ਛੱਡ ਕੇ ਆ, ਸੁਬਾਹ ਸ਼ਾਮ ਨੂੰ ਖਾਲੀ ਕਰ ਜੇ ਟਾਈਮ ਟੂ ਟਾਈਮ, ਭਾਵੇਂ ਸੁਬਾਹ ਫੇਰ ਖਾਲੀ ਕਰੇ, ਸ਼ਾਮ ਨੂੰ ਫੇਰ ਖਾਲੀ ਕਰ ਲੇ।
ਠੀਕ ਆ।
ਹਾਂ,
ਸਹੀ ਹੈ ਦੋਸਤੋ, ਉਹ ਤੁਹਾਡਾ ਹੱਕ ਬਣਦਾ, ਚਾਹੇ ਤੁਸੀਂ ਕਿਤੋਂ ਵੀ ਪਸ਼ੂ ਲੈਣਾ ਹੈਗਾ।
ਬਾਕੀ ਗਾਂ ਦੁੱਧ ਅਗਲੇ ਦੀ ਸੇਵਾ ਦਾ, ਆਪਣੇ ਘਰੇ ਭਾਵੇਂ 10 ਡੰਗ ਚੋ ਲਵੇ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ। ਸਹੀ ਆ। 48,000 ਦੱਸਿਆ ਨਾ ਬਈ ਇਹਦਾ।
ਹਾਂ, 48,000 ਚ ਕਰ।
ਠੀਕ ਆ। 48,000 ਚ ਦੋਸਤੋ 200 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। ਸੋਹਣਾ ਥਣ ਹਵਾਨਾ। ਅੱਗੇ ਚੱਲਦੇ ਆਪਾਂ ਬਈ।
ਇਹ ਜਰਸੀ ਪੈ ਜਾਂਦੀ ਆ ਕਾਫੀ ਕਲਰ ਚ।
ਠੀਕ ਆ।
ਠੀਕ ਆ, ਇਹ ਥੱਲੇ ਦੁੱਧ ਦਾ ਸੀਗਾ 9 ਕਿਲੋ, 2 ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਇਹ ਪਿਛਲੀ ਵੀਡੀਓ 'ਚ ਵੀ ਆਪਾਂ ਪਾਈ ਸੀ, ਬੰਦੇ ਨੇ ਸਾਈ ਕਰ ਲਈ ਯਾਰ, ਤੇ ਮੁੜ ਕੇ ਫੋਨ ਫਾਨ ਨਹੀਂ ਚੱਕਿਆ।
ਠੀਕ ਆ। ਠੀਕ ਆ।
ਆਪਣੇ ਕੋਲੇ ਉਹੋ ਜਿਹਾ ਕੰਮ ਨਹੀਂ ਹੈਗਾ ਯਾਰ, ਤੇ ਖੜਾ ਦਿੰਦੇ ਆ ਬਾਈ ਬਣੇ, ਐ ਨਾ ਕਰਿਆ ਕਰੋ।
ਠੀਕ ਆ।
ਤੇ ਉਦਾਂ ਹੀਟ ਚ ਆਈ ਵੀ ਸੀਗੇ ਤੇ ਆਪਾਂ ਤਿੰਨ ਟੀਕੇ ਭਰਾ ਦੇ, ਆਪਣੇ ਕੋਲੇ ਵੀਡੀਓ ਪਈ, ਆਪਾਂ ਦਿਖਾ ਵੀ ਦਿੰਨੇ ਆ ਜੇ ਕਵੇਂ ਤਾਂ।
ਠੀਕ ਆ।
ਵੀਡੀਓ ਕੱਢ ਕੇ।
ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਇੱਕ ਪਰਸੋਂ ਟੀਕਾ ਭਰਾਤਾ ਆਪਾਂ ਦੇ।
ਠੀਕ ਆ। ਲਓ ਦੋਸਤੋ, ਬਾਕੀ ਬਾਈ ਕੋਲ ਵੀਡੀਓ ਹੈਗੀ, ਤੁਸੀਂ ਆ ਕੇ ਦੇਖ ਸਕਦੇ ਹੋ। ਸੀਮਨ ਇਹਦੇ ਲਵਾਤਾ ਬਾਈ ਨੇ।
ਸੀਮਨ ਵੀ ਜਰਸੀ ਦਾ ਲਵਾਇਆ, ਵਧੀਆ ਐ ਨਹੀਂ ਹੈਗਾ।
ਠੀਕ ਆ।
ਠੀਕ ਆ। ਇਸ ਟਾਈਮ ਹੈਗਾ
ਤੇ ਇਹਦਾ ਹਜੇ ਫਿਰ ਖਾਲੀ ਮੰਨਾਂਗੇ ਕਿਉਂਕਿ ਦਿਨ ਪਰਸੋਂ ਹੀ ਅਜੇ।
ਹੁਣ ਆਪਾਂ ਅੰਦਰੋਂ 100% ਵਾਂਗੂ ਓਕੇ ਆ, ਜਾਣੀ ਕਿ ਗਾਂਹ ਅਗਲੇ ਦੀ ਕਿਸਮਤ ਆ ਹਨਾ।
ਠੀਕ ਆ।
ਆਪਾਂ ਆਪਦਾ ਸੀਮਨ ਇਹਦੇ ਕੰਨੀਓਂ ਭਰਾਤਾ ਵਾ, ਗਾਂਹ ਰਹਿਣਾ ਨਾ ਰਹਿਣਾ ਉਹ ਕਿਸਮਤ ਆ ਬਾਈ।
ਠੀਕ ਆ।
ਠੀਕ ਆ, ਆਪਾਂ ਆਪਦੀ ਜਿਹੜੀ ਕੰਮ ਸੀਗਾ ਉਹ ਕਰਾਤਾ।
ਅਤੇ ਹੁਣ ਕਿੰਨਾ ਦੁੱਧ?
ਦੁੱਧ ਇਸ ਟਾਈਮ ਹੋਊਗਾ 8 ਕਿਲੋ, ਕੋਈ 7 ਮੰਨ ਕੇ ਲੈ ਜੇ ਯਾਰ।
ਦੋ ਡੰਗ ਚੋਣਾ ਵਾ।
ਦੋ ਡੰਗ ਚੋ ਲੇ ਦੁੱਧ ਤੇ ਤਾਂ ਇਹਨੇ 9 ਕਿਲੋ ਤੇ ਹੀ ਆ ਜਾਣਾ ਵਾ 2 ਦਿਨ, ਕਿਉਂਕਿ ਹੀਟ ਟਲ ਗਈ ਤਾਂ ਦੋ ਹਾਂ ਆ ਜਾਣਾ ਇਹਨੇ।
ਠੀਕ ਆ। ਠੀਕ ਆ। ਥਣਾਂ ਦੀ ਤੇ ਚਵਾਈ ਦੀ।
ਥਣਾ ਦੀ ਚਵਾਈ ਦੀ ਓਕੇ ਆ, ਇੱਕ ਨੰਬਰ ਆ।
ਠੀਕ ਆ।
ਤੇ ਬਾਕੀ ਕੱਦ ਕਾਠ ਦਾ ਬਾਈ ਬਣਿਆ ਹੋਣੀ ਅੰਦਾਜ਼ਾ ਲਾ ਲਵੇ ਆ, ਮੇਰੇ ਕੱਦ ਤੋਂ ਹੀ ਲਾ ਲਵੇ, ਵਹਿੜਾਂ ਦਾ ਜਿਹੜੀ ਦਾ ਵੀ ਮਰਜ਼ੀ ਆ। ਕੱਦ ਕਾਠ ਐ ਨਹੀਂ ਹੈਗਾ ਵੀ ਬਾਹਲਾ ਨਿੱਕਾ ਵੀ ਹੈ ਨਹੀਂਗਾ, ਬਾਹਲਾ ਵੱਡਾ ਵੀ ਹੈ ਨਹੀਂਗਾ।
ਠੀਕ ਆ। ਠੀਕ ਆ।
ਹਾਂ, ਕਿਉਂ ਕਈ
ਲਓ ਦੋਸਤੋ, ਕੱਦ ਕਾਠ ਦਾ ਤੁਸੀਂ ਬਾਈ ਤੋਂ ਜਾਂ ਖੁਰਨੀ ਤੋਂ ਵੀ ਲਗਾ ਸਕਦੇ ਹੋ।
ਬੰਦੇ ਪਤਾ ਇੱਥੇ ਆ ਕੇ ਕਹਿੰਦੇ ਯਾਰ ਕੱਦ ਛੋਟਾ ਬਾਈ, ਵੀਡੀਓ 'ਚ ਵੱਡੀ ਦਿਖਾਉਂਦੇ ਆ, ਜਾਂ ਵੀਡੀਓ 'ਚ ਵੀਰੇ ਕੋਈ ਐ ਵੱਡੀ ਨਹੀਂ ਦਿਖਾਈ ਜਾਂਦੀ ਹੁੰਦੀ, ਬੰਦੇ ਦੇ ਕੱਦ ਤੋਂ ਅੰਦਾਜ਼ਾ ਲਾ ਲਵੇ।
ਠੀਕ ਆ। ਸਹੀ ਹੈ ਗੱਲ ਦੋਸਤੋ ਇਹ ਬਾਈ ਦੀ ਵੀ ਜਿਹੜਾ ਕੱਦ ਹੁੰਦਾ ਤੁਸੀਂ ਬੰਦੇ ਦੇ ਕੱਦ ਕਾਠ ਤੋਂ ਜਾਂ ਖੁਰਨੀ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਸਕਦੇ ਹੋ। ਤੇ ਇਹ ਜਰਸੀ ਆ, 7 ਲੀਟਰ ਮੰਨ ਕੇ ਚੋ ਸਕਦੇ ਹੋ ਤੁਸੀਂ ਦੋ ਡੰਗ ਦਾ ਦੁੱਧ। ਵੈਸੇ ਬਾਈ ਦਾ 8 ਲੀਟਰ ਸੀਮਨ ਲੱਗਿਆ, ਅਜੇ ਪਰਸੋਂ ਹੀ ਲੱਗਿਆ, ਤੁਸੀਂ ਖਾਲੀ ਮੰਨ ਕੇ ਸੌਦਾ ਕਰਨਾ। ਥਣਾ ਦੀ ਠੀਕ ਆ।
ਐ ਨਹੀਂ ਵੀ ਲੱਤ ਛੱਡ ਲੈ, ਥਣ ਤੋਂ ਪੂਰੇ ਵਧੀਆ, ਐ ਨਹੀਂ ਗੁਲਾਬੀ ਥਣ ਆ।
ਬਾਕੀ ਹਵਾਨੇ ਤੋਂ ਤੁਸੀਂ ਜੱਜਮੈਂਟ ਲਾ ਲਿਓ।
ਲੈ।
ਸਹੀ ਆ। ਤੇ ਇਹਦਾ ਮੁੱਲ ਬਈ?
ਇਹ ਅੱਜ ਆਪਾਂ ਦੇਣ ਲੈਣੀ ਆ 26,000 ਚ, ਪਹੁੰਚ ਕਰਾਂਗੇ 200 ਕਿਲੋਮੀਟਰ ਤੱਕ।
26,000 ਚ ਦੋਸਤੋ 200 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। ਪਹੁੰਚ ਸਾਰੇ ਮਾਲ ਦੀ ਵੀ ਰਹਿਣ ਵਾਲੀ ਹੈ 200 ਕਿਲੋਮੀਟਰ ਤੱਕ। ਨੰਬਰ ਥੱਲੇ ਸਕਰੀਨ ਤੇ ਰਹੂਗਾ, ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਦੇਖਣ ਲਈ ਧੰਨਵਾਦ। ਧੰਨਵਾਦ।
ਧੰਨਵਾਦ ਜੀ।